So hello guys, welcome back to my channel. So ਅੱਜ ਆਪਾਂ ਕਿਤੇ ਜਾਣ ਵਾਲੇ ਆ, ਟੂਰ ਰੱਖਣਾ ਵਾ ਆਪਾਂ ਕਿਤੇ ਦਾ, ਤੇ ਤੁਸੀਂ ਗੈਸ ਕਰਨਾ ਵਾ, ਗੈਸ ਕਰਕੇ ਸਾਨੂੰ ਦੱਸਣਾ ਵਾ ਵੀ ਅਸੀਂ ਜਵਾਲਾ ਦੇਵੀ ਜਾਣਾ ਵਾ ਜਾਂ ਤਾਂ ਫਿਰ ਵੈਸ਼ਨੋ ਦੇਵੀ ਜਾਣਾ ਵਾ। ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਟਾਈਪ ਕਰਕੇ ਦੱਸ ਕੇ ਜਾਣਾ ਵਾ। ਐਵੇਂ ਨਹੀਂ ਵੀ ਵੀਡੀਓ ਦੇਖ ਲਈ, ਲਾਈਕ ਸਬਸਕ੍ਰਾਈਬ ਨਾ ਕੀਤਾ, ਨਾ ਕਮੈਂਟ ਕੀਤਾ। ਕਮੈਂਟ ਇਹ ਤਿੰਨੇ ਚੀਜ਼ਾਂ ਕਰਕੇ ਤੁਸੀਂ ਫੇਰ ਦੇਖ ਕੇ ਜਾਣੀ ਹੈ ਵੀਡੀਓ। ਓਕੇ ਗਾਇਸ, ਤੇ thank you guys ਵੀ ਤੁਸੀਂ ਸਾਡੇ ਸਬਸਕ੍ਰਾਈਬਰ 143 ਕਰ ਦਿੱਤੇ ਆ। Thank you very much. ਤੇ ਅਸੀਂ ਛੇਤੀ ਕੋਈ ਚੈਲੰਜ ਲੈ ਕੇ ਆਉਣ ਵਾਲੇ ਆ। ਤੁਸੀਂ ਛੇਤੀ ਛੇਤੀ ਸਾਡੇ 200 ਸਬਸਕ੍ਰਾਈਬਰ ਕਰ ਦਿਓ, ਤਾਂ ਫਿਰ ਅਸੀਂ ਤੁਹਾਨੂੰ ਇੱਕ ਚੈਲੰਜ ਦਿਖਾਵਾਂਗੇ, ਉਹ ਵੀ ਇੱਕ ਹਫਤੇ ਦੇ ਵਿੱਚ। ਓਕੇ, ਸੋ ਜਦੋਂ ਆਪਾਂ ਸਟੇਸ਼ਨ ਤੇ ਪਹੁੰਚ ਗਏ ਤਾਂ ਫਿਰ ਉਦੋਂ ਬਾਕੀ ਸਾਰਾ ਟੂਰ ਤੁਹਾਨੂੰ ਦਿਖਾਵਾਂਗੇ।
ਹਾਂਜੀ, ਤੇ ਲਓ ਜੀ, ਅਸੀਂ ਪਹੁੰਚ ਗਏ ਹਾਂ ਸਟੇਸ਼ਨ। ਹਾਂ, ਸਾਡੇ ਬੰਦੇ ਬੈਠੇ ਆ ਸਾਰੇ, ਟ੍ਰੇਨ ਦੀ ਵੇਟਿੰਗ ਹੋ ਰਹੀ ਆ ਤੇ ਬੱਚੇ ਖੇਡ ਰਹੇ ਆ। ਸਰਦੀ ਦਾ ਮੌਸਮ ਆ, ਦੇਖਦੇ ਹਾਂ ਕਦੋਂ ਕਦੋਂ ਟ੍ਰੇਨ ਆ ਰਹੀ ਹੈ, ਵੇਟ ਕਰ ਰਹੇ ਹਾਂ। ਟ੍ਰੇਨ ਹੀ ਕਾਫੀ ਲੰਬੀ ਹੈ, ਕਾਫੀ ਕਾਫੀ ਵੱਡੀ ਟ੍ਰੇਨ ਹੈ। ਸਾਡੀ ਟ੍ਰੇਨ ਹੈਗੀ ਮਾਲਵਾ ਐਕਸਪ੍ਰੈਸ, ਉਹਦੀ ਵੇਟ ਹੋ ਰਹੀ ਹੈ। ਸੋ ਅਸੀਂ ਪਹੁੰਚ ਗਏ ਹਾਂ ਜੀ ਕਟੜਾ, ਵੈਸ਼ਨੋ ਦੇਵੀ ਜਾ ਰਹੇ ਤੇ ਆਹ ਜਿਹੜਾ ਰਸਤਾ ਮੇਨ ਇਹ ਜਾ ਰਿਹਾ ਹੈ।
हाँ सर, वाकर चाहिए, वाकर। ले लो, 2-2 रुपए का बांधने वाला, रुपए के पाँच।
ना घोड़े घोड़ा करना भैया।
150 रुपया लग जाएगा लास्ट।
घोड़ा के चाहिए।
ਮਾਰਦਾ ਭਲਵਾਨ।
और यहाँ रास्ते जहाँ से पड़ेंगे ना।
ਇਹਦੇ ਵਿੱਚ ਚਾਹ ਦੀਆਂ ਦੁਕਾਨਾਂ ਬਹੁਤ ਵਧੀਆ ਹੈਗੀਆਂ। ਤੁਸੀਂ ਜਦੋਂ ਮਰਜ਼ੀ ਇੱਥੇ ਰੁਕ ਕੇ ਚਾਹ ਪਾਣੀ ਪੀ ਸਕਦੇ ਆ। ਤੇ ਜੇ ਕੋਈ ਪੈਦਲ ਜਾਣ ਵਾਲਾ ਨਹੀਂ ਹੈਗਾ ਤਾਂ ਉਹ ਖੱਚਰ ਵਗੈਰਾ ਕਰਕੇ ਵੀ ਜਾ ਸਕਦਾ। ਆਹ ਦੇਖੋ ਖੱਚਰ ਕਿੰਨੇ ਆ ਰਹੇ ਆ, ਇੱਥੇ ਵੀ ਜਾ ਸਕਦੇ ਆ। ਜੇ ਕੋਈ ਛੋਟਾ ਬੱਚਾ ਹੈਗਾ ਤਾਂ ਵਾਕਰ ਵਗੈਰਾ ਤੇ ਵੀ ਜਾ ਸਕਦੇ ਆ, ਵਾਕਰ ਮਿਲ ਜਾਂਦੇ ਇੱਥੋਂ। ਮਤਲਬ ਕਿ ਤੁਹਾਨੂੰ ਹਰ ਤਰ੍ਹਾਂ ਦੀ ਸਹੂਲਤ ਇੱਥੋਂ ਮਿਲ ਜਾਂਦੀ ਹੈ।
ਜੈ ਮਾਤਾ ਦੀ। ਅੱਛਾ, ਵੀਡੀਓ ਬਣਾ
ਉਹ ਤੇਰਾ।
ਅਤੇ ਅਸੀਂ ਪਹੁੰਚ ਗਏ ਹਾਂ ਜੀ ਆਦ ਕੁਵਾਰੀ ਗਰਭ ਜੂਨ। ਇੱਥੇ ਮਾਨਤਾ ਇਹ ਆ ਵੀ ਮਾਤਾ ਰਾਣੀ ਇੱਥੇ 9 ਮਹੀਨੇ ਰਹੀ ਸੀਗੀ ਗੁਫਾ ਵਿੱਚ, ਤੇ ਉਹਨਾਂ ਨੇ 9 ਮਹੀਨੇ ਇੱਥੇ ਤਪ ਕੀਤਾ ਸੀ, ਜਾਂ ਕਹਿ ਲਓ ਵੀ ਰਹੇ ਸੀ ਇੱਥੇ 9 ਮਹੀਨੇ, ਤੇ ਤਾਂ ਇਹਨੂੰ ਫਿਰ ਗਰਭ ਜੂਨ ਕਹਿ ਦਿੰਦੇ ਆ। ਆ ਕਰੋ ਦਰਸ਼ਨ। ਗਰਭ ਜੂਨ। ਇੱਦਾਂ ਤੁਹਾਨੂੰ ਬਾਂਦਰ ਵਗੈਰਾ ਇੱਥੇ ਤੁਰਦੇ ਫਿਰਦੇ ਆਮ ਹੀ ਨਜ਼ਰ ਆ ਜਾਣਗੇ। ਇੱਥੋਂ ਭਵਨ ਹੈਗਾ 5 ਕਿਲੋਮੀਟਰ, ਪੂਰਾ 5 ਕਿਲੋਮੀਟਰ। ਹੁਣ ਅਸੀਂ ਵੀ ਇੱਥੇ ਪਰਚੀ ਲੈਣ ਜਾ ਰਹੇ ਹਾਂ। ਪਰਚੀ ਲੈ ਕੇ ਤੇ ਫਿਰ ਅਸੀਂ ਜਾ ਰਹੇ ਹਾਂ ਭਵਨ, ਤੇ ਵਾਪਸੀ ਤੇ ਇੱਥੇ ਮੱਥਾ ਟੇਕਾਂਗੇ, ਕਿਉਂਕਿ ਇੱਥੇ ਮੱਥਾ ਟੇਕਣ ਦਾ ਰਸ਼ ਬਹੁਤ ਜ਼ਿਆਦਾ। 24 ਘੰਟੇ ਦਾ ਟਾਈਮ ਆ ਇੱਥੇ। 24 ਘੰਟੇ ਬਾਅਦ ਉਹ ਅਸੀਂ ਮੰਦਿਰ ਤੋਂ ਵਾਪਸ ਆ ਜਾਣਾ ਤੇ ਫਿਰ ਮੱਥਾ ਇੱਥੇ ਆ ਕੇ ਟੇਕਾਂਗੇ। ਮੌਸਮ ਅੱਜ ਬਹੁਤ ਸਾਫ਼ ਆ, ਬਹੁਤ ਵਧੀਆ ਧੁੱਪ ਲੱਗੀ ਹੋਈ ਹੈ। ਆ ਸਾਡੇ ਭਗਤ ਜਿਹੜੇ ਸਾਡੇ ਨਾਲ ਆਏ ਆ। ਆਹ ਹੈਗਾ ਜੀ ਭਵਨ ਦਾ ਰਸਤਾ। ਪਰਚੀ ਲੈ ਕੇ ਅਸੀਂ ਇੱਥੋਂ ਭਵਨ ਨੂੰ ਵਾਪਸ ਜਾਵਾਂਗੇ ਦਰਸ਼ਨ ਕਰਨ ਵਾਸਤੇ। ਆਹ ਦੇਖੋ ਜੀ, ਆਹ ਮਿਲ ਗਈ ਸਾਨੂੰ ਪਰਚੀ ਦਰਸ਼ਨ ਦੀ ਜੀ, ਤੇ 18 ਘੰਟੇ ਦਾ ਟਾਈਮ ਹੈ ਇੱਥੇ ਪਰਚੀ ਦਾ ਮੱਥਾ ਟੇਕਣ ਦਾ। ਤੇ ਅਸੀਂ ਹੁਣ ਜਾ ਰਹੇ ਹਾਂ ਭਵਨ, ਤੇ ਭਵਨ ਤੋਂ ਵਾਪਸੀ ਤੇ ਇੱਥੇ ਆ ਕੇ ਦਰਸ਼ਨ ਕਰਾਂਗੇ ਗਰਭ ਜੂਨ ਦੇ। ਤੇ ਕਮੈਂਟਾਂ ਵਿੱਚ ਦੱਸਿਓ ਵੀ ਕਿਹੜਾ ਕਿਹੜਾ ਭਗਤ ਇੱਥੇ ਆ ਕੇ ਮਾਤਾ ਜੀ ਦੇ ਦਰਸ਼ਨ ਕਰ ਚੁੱਕਾ, ਦੱਸਿਓ ਜ਼ਰੂਰ ਜੀ। ਬੋਲੋ।
ਗਾਇਸ, ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਵਾ ਗਰਭਜੂਨ ਦਾ ਰਸਤਾ। ਉਹ ਡਰ ਗਏ ਬਾਂਦਰਾਂ ਤੋਂ। ਚੜ੍ਹਾਈ ਵੀ ਹੋਣੀ ਹੈਗੀ ਆ, ਇੱਦਾਂ ਦਾ ਪਲੇਨ ਰਸਤਾ ਨਹੀਂ ਹੋਣਾ ਹੈਗਾ। ਡਾਂਟਿਆਂ ਨੂੰ ਨਾਲ ਹੀ ਰੱਖਿਓ।
ਚਲੋ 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 ਬੱਚਾ ਪਾਰਟੀ। ਹੁਣ ਤਾਂ ਤਰਾਈਆਂ ਚੱਲ ਰਹੀਆਂ ਤਰਾਈਆਂ, ਪਰ ਜਦੋਂ ਚੜ੍ਹਾਈ ਆਉਂਦੀ ਆ ਉਦੋਂ ਬਹੁਤ ਮੰਦਾ ਲੱਗਦਾ। ਚਲੋ ਬਾਕੀ ਮਹਾਮਾਈ ਦੇ ਰਸਤਾ ਜਿੱਦਾਂ ਉਹਦਾ ਬਣਿਆ ਉਸ ਹਿਸਾਬ ਨਾਲ ਜਾਣਾ ਤਾਂ ਪੈਣਾ ਹੀ ਆ।
ਉਹ ਕਿੱਥੇ ਆ? ਤੇ ਉਹ ਆਉਂਦੇ ਪਿੱਛੇ।
ਕਾਫੀ ਜ਼ਿਆਦਾ ਤਰਾਈ ਆ ਇਸ ਟਾਈਮ, ਦੇਖੋ ਤੁਸੀਂ।
ਚੱਲ ਕੋਈ ਨਾ, ਉਹਨੇ ਤੇ ਰਲ ਹੀ ਜਾਣਾ ਜਾਂ ਆਪਾਂ ਹੀ ਨਹੀਂ ਰਲਣਾ ਗਾ। ਵਿਵਾਨ।
ਰਸਤਾ ਬਿਲਕੁਲ ਸਾਫ਼ ਆ।
ਇਹ ਸਾਫ਼ ਹੈ ਨਾ ਰਸਤਾ?
ਹਾਂ, ਸਾਫ਼ ਰਸਤਾ, ਕੋਈ ਗੰਦਗੀ ਨਹੀਂ ਹੈ ਨਾ। ਜਗ੍ਹਾ ਜਗ੍ਹਾ ਪਾਣੀ ਪੀਣ ਵਾਸਤੇ ਟੂਟੀਆਂ ਵਗੈਰਾ ਦਾ ਪ੍ਰਬੰਧ, ਤੁਸੀਂ ਜਦੋਂ ਮਰਜ਼ੀ ਪਾਣੀ ਵੀ ਪੀ ਸਕਦੇ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਤੇ ਆਹ ਭਾਈ ਸਾਹਿਬ ਵੀ ਤੁਹਾਨੂੰ ਕਿਤੇ ਟੱਕਰ ਸਕਦੇ ਆ, ਜੇ ਤੁਹਾਡਾ ਭੰਗੜਾ ਪਾਉਣ ਨੂੰ ਦਿਲ ਕਰੇ ਤੇ ਤੁਸੀਂ ਇੰਜੋਇਮੈਂਟ ਵੀ ਕਰ ਸਕਦੇ ਆ।
ਹਾਂਜੀ।
ਇਸ ਤੋਂ ਇਲਾਵਾ ਆਹ ਸਕੂਟਰੀਆਂ, ਆਹ ਵੈਨਾਂ ਚੱਲ ਰਹੀਆਂ।
ਵੈਨਾਂ ਤੁਹਾਨੂੰ ਘਰੋਂ ਬੁੱਕ ਕਰਾਉਣੀਆਂ ਪੈਣੀਆਂ ਵਾ।
ਇਹਨਾਂ ਵਾਸਤੇ ਤੁਹਾਨੂੰ ਆਨਲਾਈਨ ਬੁਕਿੰਗ ਕਰਾਉਣੀ ਪੈਂਦੀ ਆ।
ਅਦਰਵਾਈਜ਼ ਜਾਣਾ ਵਾ ਤੁਸੀਂ।
ਇਹ ਸਾਂਝੀ ਛੱਤ ਤੋਂ ਲੈ ਕੇ ਭਵਨ ਤੱਕ ਜਾਂਦੀਆਂ ਨੇ।
ਉਹ ਭਵਨ ਦੇਖ ਸਕਦੇ ਹੋ ਤੁਸੀਂ।
ਇਹ ਨਹੀਂ ਭਵਨ, ਆਹ ਰਸਤਾ ਹੈਗਾ ਜੀ।
ਦੇਖੋ ਨਾ, ਉੱਧਰ ਲੱਗਦਾ ਜਿੱਦਾਂ ਭਵਨ ਹੁੰਦਾ।
ਕਟੜਾ ਤੋਂ ਭਵਨ ਦੀ ਲੰਬਾਈ ਹੈਗੀ ਆ 12 ਕਿਲੋਮੀਟਰ ਤੇ ਕਟੜਾ ਤੋਂ ਪਹਿਲਾਂ ਸਾਂਝੀ ਛੱਤ ਆਉਂਦੀ ਆ, ਜਿਹਨੂੰ ਗਰਭਜੂਨ ਗੁਫਾ ਵੀ ਕਹਿੰਦੇ ਆ, ਉਹ ਹੈਗੀ ਆ 6 ਕਿਲੋਮੀਟਰ।
ਤੇ ਤੁਹਾਨੂੰ ਜਦੋਂ ਅਸੀਂ ਭਵਨ ਵਿੱਚ ਪਹੁੰਚੋ, ਅਸੀਂ ਮਾਤਾ ਵੈਸ਼ਨੋ ਦੇਵੀ ਦੇ ਜ਼ਰੂਰ ਦਰਸ਼ਨ ਕਰਾਵਾਂਗੇ ਤੇ ਤੁਸੀਂ ਘਰ ਬੈਠੇ ਹੀ ਕਰਿਓ।
ਇਹ ਜਿਹੜਾ ਨਵਾਂ ਰਸਤਾ, ਇੱਥੇ ਕੁਛ ਚੜ੍ਹਾਈ ਹੈਗੀ ਆ ਤੇ ਕੁਛ ਬਰਾਬਰ ਉਤਰਾਈ ਵੀ ਹੈਗੀ ਆ, ਮਤਲਬ ਕਿ ਜ਼ਿਆਦਾ ਚੜ੍ਹਾਈ ਨਹੀਂ ਆਪਾਂ ਕਹਿ ਸਕਦੇ, ਥੋੜ੍ਹਾ ਨੋਰਮਲ ਜਿਹਾ ਰਸਤਾ ਹੈਗਾ।
ਉਤਰਾਈ ਵੀ ਹੈ।
ਨੀਚੇ ਨਾਲੋਂ ਕਾਫੀ ਬੈਟਰ ਆ ਵੈਸੇ। ਨਾ ਇੱਥੇ ਇੰਨੀ ਸਮੈਲ ਆਉਂਦੀ ਹੈਗੀ ਆ ਤੇ ਨਾ ਹੀ ਇੱਥੇ ਇੰਨਾ ਜਿੱਦਾਂ ਆਹ ਕਹਿ ਲਓ ਟੀਪੂ ਇੱਦਾਂ ਦੀ ਚੀਜ਼ਾਂ ਘੱਟ ਚੱਲਦੀਆਂ ਵਾ ਤੇ ਇੱਥੇ ਸਾਫ਼ ਸਫਾਈ ਵੀ ਜ਼ਿਆਦਾ ਵਾ ਕਿਉਂਕਿ ਇੱਥੇ ਘੋੜੇ ਨਹੀਂ ਹੈਗੇ। ਘੋੜੇ ਹੋਣਗੇ ਤਾਂ ਉਹਦੇ ਨਾਲ ਥੋੜ੍ਹੀ ਗੰਦਗੀ ਬਹੁਤ ਹੋਣੀ ਹੈ। ਇਸ ਕਰਕੇ ਤੁਸੀਂ ਇਸ ਮਾਰਗ ਦਾ ਵੀ ਇਸਤੇਮਾਲ ਕਰ ਸਕਦੇ ਹੋ।
ਬਿਲਕੁਲ। ਹਾਂ,
ਗਾਇਸ, ਤੁਸੀਂ ਦੇਖ ਸਕਦੇ ਹੋ ਵੀ ਇੱਦਾਂ ਭਵਨ ਦੇ ਇੱਦਾਂ ਸਾਈਨ ਦਿਖਾਏ ਜਾਣਗੇ ਵੀ ਭਵਨ ਇੰਨੇ ਕਿਲੋਮੀਟਰ ਦੂਰ ਹੈਗਾ ਵਾ ਤੇ ਇਹਨਾਂ ਤੁਹਾਨੂੰ ਛੇਤੀ ਪਤਾ ਵੀ ਲੱਗ ਜੂਗਾ ਵੀ ਕਿੰਨਾ ਕੁ ਦੂਰ ਰਹਿ ਗਿਆ ਵਾ ਆਪਣਾ ਭਵਨ।
ਉੱਚੀ ਉੱਚੀ। ਤੇ ਸਾਹ ਕਾਫੀ ਚੜ੍ਹ ਜਾਂਦਾ ਏ ਕਿਉਂਕਿ ਪੈਦਲ ਜਾਣਾ ਪੈਂਦਾ ਏ।
ਹਾਂਜੀ।
ਤੇ ਪੈਦਲ ਜਾਣ ਵੇਲੇ ਤੁਸੀਂ ਸੋਟਾ ਦੇ ਨਾਲ ਜ਼ਰੂਰ ਲੈ ਲਿਓ, ਕਿਉਂਕਿ ਜਿੱਦਾਂ ਭਗਤਾਂ ਨੇ ਸੋਟਾ ਫੜਿਆ ਹੋਇਆ ਸਾਰੇ ਆ ਬੈਠੇ ਤੁਸੀਂ ਦੇਖ ਸਕਦੇ ਹੋ।
ਇੱਦਾਂ ਦਾ।
ਫਿਰ ਤੁਹਾਨੂੰ ਨਾ ਮਾਰਗ ਵਿੱਚ ਕੋਈ ਪਰੇਸ਼ਾਨੀ ਨਹੀਂ ਆ ਸਕਦੀ।
ਹਾਂਜੀ।
ਜੇਕਰ ਤੁਸੀਂ ਸਨੈਕਸ ਵਗੈਰਾ ਲੈਣੇ ਆ ਤਾਂ ਇਹਨਾਂ ਸ਼ੋਪਾਂ ਹੈਗੀਆਂ, ਸਟਾਲ ਵਗੈਰਾ ਬਣੇ ਹੋਏ ਆ, ਤੁਸੀਂ ਉੱਥੋਂ ਲੈ ਵੀ ਸਕਦੇ ਹੋ।
ਤੇ ਆਹ ਸਟਾਲ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ, ਬਾਏ ਕਰ ਸਕਦੇ ਹੋ ਜੋ ਵੀ ਖਾਣਾ ਹੋਊਗਾ, ਕੋਲਡ ਕੌਫੀ, ਹੌਟ ਕੌਫੀ, ਸੈਂਡਵਿਚ, ਇੱਦਾਂ ਦੀਆਂ ਚੀਜ਼ਾਂ ਲੈਣੀਆਂ ਹੋਣਗੀਆਂ ਤੇ ਇਸਦਾ ਸਟੋਲ ਲੱਗੇ ਹੋਣਗੇ ਤੇ ਉਹ ਤੋਂ ਤੁਸੀਂ ਖਾਣ ਪੀਣ ਨੂੰ ਲੈ ਸਕਦੇ ਹੋ।
ਰਸਤਾ ਇਹ ਸਾਰਾ ਸਾਫ਼ ਹੋਣ ਦੇ ਨਾਲ ਨਾਲ ਤੁਸੀਂ ਇਹ ਦੇਖ ਸਕਦੇ ਹੋ ਸਾਰੇ ਰਾਹ 'ਤੇ ਸ਼ੈੱਡ ਵਗੈਰਾ ਪੈ ਚੁੱਕੀ ਆ। ਮਤਲਬ ਕਿ ਬਾਰਿਸ਼ ਦੇ ਦਿਨਾਂ ਵਿੱਚ ਤੁਸੀਂ ਜੇਕਰ ਯਾਤਰਾ 'ਤੇ ਆਉਂਦੇ ਹੋ ਤਾਂ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਸਕਦੀ ਕਿ ਤੁਸੀਂ ਬਾਰਿਸ਼ ਵਿੱਚ ਭਿੱਜ ਜਾਓਗੇ।
ਇੱਕ ਪਰੇਸ਼ਾਨੀ ਆਊਗੀ, ਪਹਾੜ ਤੋਂ ਜਿਹੜੇ ਇੱਕ ਪੱਥਰ ਆ ਨਾ, ਉਹਨਾਂ ਤੋਂ ਥੋੜ੍ਹੇ ਬਚ ਕੇ ਰਹਿਣਾ ਪੈਣਾ ਤੁਹਾਨੂੰ ਬਾਰਿਸ਼ ਦੇ ਵਿੱਚ।
ਹਾਂ,
ਆਸੇ ਪਾਸੇ ਬੋਰਡ ਵੀ ਲੱਗੇ ਹੋਣੇ ਆ, ਇੰਗਲਿਸ਼ ਵਿੱਚ ਲਿਖਿਆ ਹੋਣਾ ਵਾ ਵੀ ਲੈਂਡਸਲਾਈਡ ਵਾਲੀ।
ਸੋ ਗਾਇਸ, ਤੁਸੀਂ ਦੇਖ ਸਕਦੇ ਆ ਮਾਤਾ ਜੀ ਦਾ ਭਵਨ ਇੱਥੋਂ ਦਿਖਾਈ ਦੇ ਰਿਹਾ।
ਫਾਈਨਲੀ ਲਾਗੇ ਆ ਗਏ ਆ ਅਸੀਂ ਭਵਨ ਦੇ।
ਆਹ ਦੇਖੋ ਕਿੰਨਾ ਮਨਮੋਹਣਾ ਭਵਨ ਹੈਗਾ। ਦੇਖੋ, ਕਰੋ ਦਰਸ਼ਨ। ਕਾਫੀ ਅਸੀਂ ਲਾਗੇ ਪਹੁੰਚ ਗਏ ਹਾਂ।
ਹਾਂਜੀ।
ਤੇ ਚਲੋ ਆਓ ਚਲੀਏ।
ਅਸੀਂ ਚਾਹੁੰਦੇ ਹਾਂ ਕਿ ਇਹ ਰਸਤਾ ਛੇਤੀ ਛੇਤੀ ਮੁੱਕਣ ਵਾਲਾ ਵਾ, ਸਾਡੇ ਤਾਂ ਖੱਲੀਆਂ ਪੈ ਗਈਆਂ ਵੇ।
ਹਾਂ, ਕਿਉਂਕਿ 14 ਕਿਲੋਮੀਟਰ ਦਾ ਰਸਤਾ, ਟਾਈਮ ਲੱਗ ਜਾਂਦਾ ਜਾਣ ਨੂੰ, ਹੈ ਨਾ? ਕੋਈ ਗੱਲ ਨਹੀਂ। ਪਹਿਲਾਂ ਪਹਿਲਾਂ ਜਦੋਂ ਅਸੀਂ ਆਏ ਹੋਏ ਸੀਗੇ ਇੱਥੇ ਭਵਨ 'ਤੇ, ਤਾਂ ਆਹ ਰਸਤਾ ਜਦੋਂ ਨਹੀਂ ਚਾਲੂ ਸੀ ਤਾਂ ਜੋ ਵੀ ਸਮਾਨ ਸੀ ਇੱਥੇ ਸ਼ੋਪਾਂ ਵਗੈਰਾ 'ਤੇ ਸਾਰਾ ਖੱਚਰਾਂ ਰਾਹੀਂ ਜਾਂਦਾ ਹੁੰਦਾ ਸੀਗਾ। ਹੁਣ ਇਹ ਸਾਰਾ ਸਮਾਨ ਤੁਸੀਂ ਦੇਖ ਸਕਦੇ ਆ, ਗੱਡੀਆਂ ਆ ਰਹੀਆਂ ਵਾ, ਭਵਨ ਤੱਕ ਆ ਰਹੀਆਂ, ਤੋ ਟਰਾਂਸਪੋਰਟ ਦਾ ਕੰਮ ਬੜਾ ਈਜ਼ੀ ਹੋ ਗਿਆ, ਜਿਹਦੇ ਨਾਲ ਕੁਛ ਕੁ ਹੱਦ ਤੱਕ ਮਹਿੰਗਾਈ ਇੱਥੇ ਕੰਟਰੋਲ ਹੋ ਗਈ ਹੈ।
ਤੁਸੀਂ ਦੇਖ ਸਕਦੇ ਹੋ ਰਸਤਾ, ਅਸੀਂ ਆਹ ਰਸਤੇ ਥਾਣੀ ਜਾ ਰਹੇ ਹਾਂ। ਆਹ ਬਿਲਕੁਲ ਸਾਹਮਣੇ ਭਵਨ ਦਿਸ ਰਿਹਾ ਜੀ, ਉੱਥੇ ਜਾ ਰਹੇ ਹਾਂ ਅਸੀਂ।
ਤੁਸੀਂ ਵਿਊ ਵੀ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ।
ਸੋ ਆਹ ਭਗਤ ਜੀ ਕਦਮਾਂ ਕਰ ਰਹੇ ਨੇ, ਬੜੀ ਸ਼ਰਧਾ ਹੈ ਲੋਕਾਂ ਦੀ।
ਵੀ ਆ ਜਾਂਦੀ ਆ
ਛੋਟੇ ਬੱਚਿਆਂ ਵਾਸਤੇ ਇੱਦਾਂ ਦੀਆਂ ਬੱਗੀਆਂ ਵੀ ਤੁਹਾਨੂੰ ਮਿਲ ਜਾਣਗੀਆਂ, ਜਿਹੜੇ ਕਿ ਕਟੜਾ ਤੋਂ ਲੈ ਕੇ ਭਵਨ ਤੱਕ ਜਾਂ Sanjhi Chatt ਤੱਕ ਲੈ ਕੇ ਆ ਰਹੇ ਆ। ਇਹਦੇ ਵਾਸਤੇ ਥੋੜ੍ਹਾ ਜਿਹਾ ਕੁਛ ਚਾਰਜ ਕਰਦੇ ਆ ਤੇ ਚਾਰਜ ਦੇ ਬਦਲੇ ਤੁਸੀਂ ਆਪਣੇ ਬੱਚਿਆਂ ਨੂੰ ਬਿਠਾ ਕੇ ਆਸਾਨੀ ਨਾਲ ਭਵਨ ਤੱਕ ਆ ਸਕਦੇ ਹੋ।
ਇਹ ਜਿਹੜਾ ਨਵਾਂ ਰਸਤਾ ਵਾ, ਇਹਨੂੰ ਤੁਸੀਂ ਸ਼ਾਰਟਕਟ ਵੀ ਇੱਕ ਹਿਸਾਬ ਦਾ ਬੋਲ ਸਕਦੇ ਹੋ, ਕਿਉਂਕਿ ਜਿਹੜਾ ਪੁਰਾਣਾ ਰਸਤਾ ਹੁੰਦਾ ਸੀ ਉਹਦੀ ਹੈ ਨਾ ਵਾਟ ਬਹੁਤ ਲੰਬੀ ਹੁੰਦੀ ਸੀ ਤੇ ਇਹਦੇ ਵਿੱਚ ਚੜ੍ਹਾਈ ਵੀ ਘੱਟ ਆ। ਉਹ 'ਚ ਚੜ੍ਹਾਈ ਜ਼ਿਆਦਾ ਹੁੰਦੀ ਸੀਗੀ ਤੇ ਉਤਰਾਈਆਂ ਵੀ ਜ਼ਿਆਦੀਆਂ ਨੇ। ਉੱਥੇ ਤਾਂ ਉਤਰਾਈ ਬਿਲਕੁਲ ਵੀ ਹੈ ਨਹੀਂ ਆ। ਤੇ ਦੇਖ ਸਕਦੇ ਹੋ ਤੁਸੀਂ, ਇਹਨੂੰ ਆਪਾਂ ਸ਼ਾਰਟਕਟ ਵੀ ਕਹਿ ਸਕਦੇ ਹਾਂ ਇੱਕ ਹਿਸਾਬ ਦਾ। ਤੇ ਆਪਾਂ ਲਾਗੇ ਹੀ ਪਹੁੰਚ ਗਏ ਭਵਨ ਦੇ।
ਭਵਨ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਜਾਵਾਂਗੇ ਗਰਭਜੂਨ, ਠੀਕ ਹੈ ਜੀ, ਜਿੱਥੇ ਮਾਤਾ ਜੀ ਨੇ 9 ਮਹੀਨੇ ਰਹਿ ਕੇ ਤਪ ਕੀਤਾ ਸੀ। ਸੋ ਇਹ ਚੱਲ ਰਹੇ ਨੇ ਝੂਲੇ। ਜੇਕਰ ਤੁਸੀਂ ਟੇਢਾ ਮੰਦਰ ਜਾਣਾ ਹੋਵੇ ਨਾ, ਸੌਰੀ ਭੈਰੋਨਾਥ ਮੰਦਰ, ਤੇ ਜਾ ਸਕਦੇ ਹੋ।
ਸਾਡੀ ਵੀਡੀਓ
ये देखिए रात के समय का व्यू मंदिर का, क्या शानदार व्यू है सर। ਸੋ ਭਗਤ ਜੀ, ਅਸੀਂ ਆ ਗਏ ਹਾਂ ਭੈਰੋ ਮੰਦਿਰ। ਰਾਤੀ ਮੱਥਾ ਟੇਕ ਲਿਆ ਸੀਗਾ ਤੇ ਰਸ਼ ਸੀਗਾ ਕਾਫੀ, ਮੌਸਮ ਵੀ ਬੜਾ ਠੰਡਾ ਸੀ। ਤੇ ਉਸ ਤੋਂ ਬਾਅਦ ਫਿਰ ਕਿਹਾ ਜਾਂਦਾ ਵੀ ਜੇਕਰ ਕੋਈ ਭੈਰੋ ਮੰਦਿਰ ਨਾ ਆਵੇ ਤਾਂ ਯਾਤਰਾ ਉਹਦੀ ਸੰਪੂਰਨ ਨਹੀਂ ਮੰਨੀ ਜਾਂਦੀ। ਤੋ ਅਸੀਂ ਫਿਰ ਹੁਣ ਆ ਗਏ ਹਾਂ ਭੈਰੋ ਮੰਦਿਰ। ਆਹ ਦੇਖੋ, ਕਾਫੀ ਜ਼ਿਆਦਾ ਰਸ਼ ਆ ਇੱਥੇ।
ਸਰਦੀਆਂ ਦੀ ਛੁੱਟੀਆਂ ਸਟਾਰਟ ਹੋ ਗਈਆਂ, ਜਿਸ ਕਰਕੇ ਅੱਜ ਇੱਥੇ ਵੀ ਕਾਫੀ ਰਸ਼ ਹੈ। ਆਹ ਦੇਖੋ ਜੀ, ਆਹ ਰਸਤਾ ਮੰਦਰ ਨੂੰ ਜਾਂਦਾ ਜੀ। ਆਹ ਦੇਖੋ ਤੁਸੀਂ, ਭੈਰੋ ਮੰਦਰ ਤੋਂ ਕਿੰਨਾ ਵਧੀਆ ਦ੍ਰਿਸ਼ ਦਿਸ ਰਿਹਾ ਆਸੇ ਪਾਸੇ ਸਾਈਡ ਦਾ, ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ। ਆਹ ਲੋਕ ਜਿਹੜੀ ਸੰਗਤਾਂ ਖੜੀਆਂ ਨੇ ਫੋਟੋ ਕਰਾਉਣ ਵਾਲੀਆਂ, ਆਹ ਸਾਰੇ ਖੜੇ ਨੇ।
वो बांधना ऐसे ऐसे करके।
भाई, हाफ लेना। क्या करूँ, बस कैंसिल करा दूँ?
तुम लोग उठ के जाओ ना, खिंचवाने।
ਇਹ ਹੈ ਭੈਰੋ ਮੰਦਰ।
ਕੋਈ ਨਹੀਂ ਲਾ ਦੇ ਜੀ ਵਧਾਈਆਂ, ਇੱਕ ਦਮ ਕੁਝ ਨਹੀਂ ਹੁੰਦਾ।
ਇੱਥੋਂ ਪਿੱਛੋਂ ਜੇ।
थोड़ा सा तो दे देते, थोड़ा सा तो दे देते प्रसाद। ਆਹੋ, ਉਹ ਲੈ ਗਿਆ ਪ੍ਰਸਾਦ, ਫੜ ਕੇ ਲੈ ਗਿਆ। ਕਿੱਦਾਂ ਲਿਫਾਫੇ ਕੀਤੇ ਹੋਏ ਆ ਇਹਨਾਂ ਨੇ।
ਸੋ ਹੁਣ ਅਸੀਂ ਜਾ ਰਹੇ ਹਾਂ ਵਾਪਸ ਤੇ ਤੁਹਾਨੂੰ ਦਰਸ਼ਨ ਕਰਾਏ ਆ ਭੈਰੋ ਮੰਦਿਰ ਦੇ ਤੇ ਭਵਨ ਦੇ, ਠੀਕ ਹੈ ਜੀ। ਉੱਥੇ ਚਲੋ ਵੀਡੀਓ ਅਲਾਊਡ ਨਹੀਂ ਹੈਗੀ, ਨਾ ਭਵਨ ਵਿੱਚ ਵੀਡੀਓ ਅਲਾਊਡ ਆ ਤੇ ਨਾ ਹੀ ਭੈਰੋ ਮੰਦਿਰ ਵਿੱਚ ਵੀਡੀਓ ਅਲਾਊਡ ਆ। ਤੁਹਾਨੂੰ ਅਲੱਗ-ਅਲੱਗ ਵਿਊ ਦਿਖਾਏ ਸਾਰੇ। ਤੇ ਹੁਣ ਅਸੀਂ ਵਾਪਸੀ ਤੇ ਜਾ ਰਹੇ ਹਾਂ ਗਰਭ ਜੂਨ, ਜਿਹਨੂੰ Sanjhi Chatt ਵੀ ਰਾਹ 'ਚ ਕਹਿ ਦਿੰਦੇ ਆ। ਰਸਤੇ ਵਿੱਚ Sanjhi Chatt ਆਉਣੀ ਆ ਤੇ ਉਸ ਤੋਂ ਬਾਅਦ ਗਰਭ ਜੂਨ।
ਗਰਭ ਜੂਨ ਤੋਂ ਬਾਅਦ ਆਦਿ ਕੁਆਰੀ।
ਨਾਲ ਉੱਥੇ ਉਹਨੂੰ Aad kuwari ਕਹਿੰਦੇ ਬੱਚੇ।
ਹਾਂ, Aad kuwari.
ਹਾਂ, ਉੱਥੇ ਅਸੀਂ ਦਰਸ਼ਨ ਕਰਨੇ ਆ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਪਰਚੀ ਅਸੀਂ ਪਹਿਲਾਂ ਲੈ ਲਈ ਸੀਗੀ ਕਿਉਂਕਿ ਉਹਦਾ ਟਾਈਮ ਹੁੰਦਾ 20 ਤੋਂ 24 ਘੰਟੇ।
ਇੱਦਾਂ ਤੁਹਾਨੂੰ ਗਾਇਸ ਦੇਖ ਸਕਦੇ ਹੋ, ਤੁਹਾਨੂੰ ਇੱਦਾਂ ਸਪੀਕਰ ਲੱਗੇ ਦਿਖਣਗੇ ਤੇ ਭੇਟਾਂ ਚੱਲਣਗੀਆਂ। ਜਦੋਂ ਆਰਤੀ ਦਾ ਟਾਈਮ ਹੋਊਗਾ ਵੈਸ਼ਨੋ ਦੇਵੀ ਦਾ, ਤੇ ਫਿਰ ਆਰਤੀ ਵੀ ਤੁਹਾਨੂੰ ਇਹ 'ਚੋਂ ਸੁਣੂਗੀ, ਕਿਉਂਕਿ ਅਸੀਂ ਜਦੋਂ ਜਾਣ ਡੇ ਸੀਗੇ, ਸਾਨੂੰ ਸ਼ਾਮ ਨੂੰ ਆਰਤੀ ਦੀ ਆਵਾਜ਼ ਇੱਥੋਂ ਆਉਂਦੀ ਸੀਗੀ ਸਪੀਕਰ ਤੋਂ ਜੋ।
ਭਵਨ ਤੋਂ ਭੈਰੋ ਮੰਦਿਰ ਤਕਰੀਬਨ ਤਕਰੀਬਨ 2.5 ਕਿਲੋਮੀਟਰ ਪੈ ਜਾਂਦਾ।
ਹਾਂਜੀ।
ਜਿੱਥੇ ਕਿ ਜਾਣ ਵੇਲੇ ਬਿਲਕੁਲ ਖੜੀ ਚੜ੍ਹਾਈ ਪੈਂਦੀ ਆ। ਤੁਸੀਂ ਭੈਰੋ ਮੰਦਿਰ ਆਉਣ ਵੇਲੇ ਜਾਂ ਖੱਚਰ ਕਰ ਸਕਦੇ ਹੋ ਜਾਂ ਛੋਟੇ ਬੱਚਿਆਂ ਵਾਸਤੇ ਬੱਗੀ ਵਗੈਰਾ ਕਰ ਸਕਦੇ ਹੋ।
ਜਾਂ ਆਹ ਘੋੜੇ ਕਰ ਸਕਦੇ ਹੋ।
ਇੱਕ ਹੀ ਹੈ ਜਹਾਜ਼ ਬਸ।
ਮਮਾ, ਇੱਕ ਯੈਲੋ ਵਾਲਾ ਵੀ ਸੀ।
ਹਾਂ, ਬਟ ਇੱਕ ਯੈਲੋ ਵਾਲਾ ਵੀ ਸੀ।
ਕਿੱਧਰ ਗਿਆ?
ਉਹ ਚਲੇ ਗਿਆ।
ਸੋ ਆਹ ਹੈਗੀਆਂ ਜੀ ਮੰਦਿਰ ਜਾਣ ਨੂੰ, ਆਦ ਕੋਲ ਜਾਣ ਨੂੰ ਸ਼ਾਰਟਕਟ ਪੌੜੀਆਂ। ਜੇਕਰ ਆਪਾਂ ਪੌੜੀਆਂ ਨਾ ਜਾਈਏ ਤਾਂ ਆਹ ਤੁਸੀਂ ਰਾਹ ਦੇਖ ਸਕਦੇ ਆ।
ਆਪਾਂ ਨੂੰ ਘੁੰਮ ਘੁਮਾ ਕੇ ਜਾਣਾ ਪੈਣਾ ਵਾ।
ਇੱਧਰੋਂ ਜਾ ਕੇ ਉੱਪਰ ਦੀ ਆਹ ਉੱਥੋਂ ਘੁੰਮ ਕੇ ਵਾਪਸ ਆਉਂਦੇ ਆ। ਠੀਕ ਹੈ ਜੀ। ਇਸ ਪੌੜੀਆਂ ਦਾ ਕਾਫੀ ਸ਼ਾਰਟਕਟ ਰਸਤਾ, ਜਿੰਨਾ ਤੁਹਾਨੂੰ ਵਾਪਸੀ ਜਾਣ ਵਿੱਚ ਬਹੁਤ ਆਸਾਨੀ ਹੋ ਸਕਦੀ ਹੈ।
ਬਹੁਤ ਸ਼ਾਰਟਕਟ,
ਸੋ ਤੁਸੀਂ ਵਾਪਸੀ ਆਉਂਦੇ ਹੋ ਸਮੇਂ ਇਹਨਾਂ ਪੌੜੀਆਂ ਦਾ ਪ੍ਰਯੋਗ ਕਰ ਸਕਦੇ ਹੋ।
ਸੋ ਭਗਤ ਜੀ, ਤੁਸੀਂ ਦੇਖ ਸਕਦੇ ਹੋ ਆਹ ਇੱਕ ਹੋਰ ਪੌੜੀਆਂ ਆ ਗਈਆਂ। ਇਸ ਪੌੜੀਆਂ ਦੇ ਨਾਲ ਕਾਫੀ ਰਸਤਾ ਸ਼ਾਰਟਕਟ ਹੋ ਜਾਂਦਾ। ਉੱਦਾਂ ਤੁਹਾਨੂੰ ਕਾਫੀ ਉੱਧਰੋਂ ਵਲ ਕੇ ਆਉਣਾ ਪੈਂਦਾ, ਤੇ ਜੇਕਰ ਤੁਸੀਂ ਪੌੜੀਆਂ ਦਾ ਇਸਤੇਮਾਲ ਕਰਦੇ ਹੋ
ਤਾਂ ਫਿਰ ਛੇਤੀ ਪਹੁੰਚ ਜਾਓ।
ਤੇ ਛੇਤੀ ਤੁਸੀਂ ਪਹੁੰਚ ਸਕਦੇ ਹੋ ਤੇ ਤੁਹਾਨੂੰ ਥਕਾਵਟ ਵੀ ਨਹੀਂ ਹੋਣੀ ਵਾਲੀ। ਆਹ ਦੇਖੋ ਕਿੱਡੀਆਂ ਲੰਬੀਆਂ ਪੌੜੀਆਂ।
ਪਰ ਤੁਹਾਡੇ ਜਿਹੜੀਆਂ ਖੱਲੀਆਂ ਪਈਆਂ ਉਹ ਜ਼ਰੂਰ ਦੁਖਣਗੀਆਂ ਮਾੜੀਆਂ ਮੋਟੀਆਂ ਉੱਤਰਦੇ ਵੇਲੇ।
<laughs> ਹਾਂ,
ਉੱਤਰਦੇ ਚੜ੍ਹਦੇ ਵੇਲੇ ਨਾ ਖੱਲੀਆਂ ਬਹੁਤ ਦੁਖਦੀਆਂ ਨੇ।
ਇਹਨਾਂ ਪੌੜੀਆਂ ਦੀ ਸੰਖਿਆ ਹੈਗੀ 133, ਜਿਵੇਂ ਤੁਹਾਨੂੰ ਵੀਡੀਓ 'ਚ ਪਹਿਲਾਂ ਦਿਖਾਇਆ।
ਹਾਂਜੀ।
ਇਹਦੇ ਨਾਲ ਤੁਹਾਨੂੰ ਕਾਫੀ ਸਹਾਇਤਾ ਮਿਲਦੀ ਸ਼ਾਰਟਕਟ ਵਿੱਚ।
ਉੱਦਾਂ ਤੁਹਾਨੂੰ ਰਾਹ ਦੇ ਵਿੱਚ ਪੌੜੀਆਂ ਮਿਲਦੀਆਂ ਹੀ ਰਹਿਣੀਆਂ ਵਾ। ਜੇ ਤੁਸੀਂ ਚਾਹੋ ਤਾਂ ਉਤਰ ਸਕਦੇ ਹੋ, ਨਹੀਂ ਉਤਰਨਾ ਨਾ ਉਤਰੋ, ਇਹ ਤੁਹਾਡੀ ਮਰਜ਼ੀ ਆ।
ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ
ਅਸੀਂ ਉਤਰਨ ਡਏ ਹਾਂ ਪੌੜੀਆਂ।
ਅਸੀਂ ਪੌੜੀਆਂ 'ਚ ਜਾ ਰਹੇ ਹਾਂ ਪੈਦਲ, ਤੇ ਆਹ ਹੈਗਾ ਰਸਤਾ। ਇਸ ਰਸਤੇ ਦੇ ਨਾਲ ਹੀ ਅੱਗੇ ਇੱਕ ਹੋਰ ਪੌੜੀਆਂ ਸਟਾਰਟ ਆ। ਸੋ ਭਗਤ ਜੀ ਦੇਖੋ, ਆਹ ਹੈ ਆਦ ਕੁਵਾਰੀ, ਜਿੱਥੇ ਅਸੀਂ ਹੁਣ ਜਾ ਰਹੇ ਹਾਂ। ਆਹ ਦੇਖੋ, ਦਿਸ ਰਿਹਾ ਹੈ, ਆਹ ਦੇਖੋ ਜੀ, ਦਿਖਾਈ ਦੇ ਰਿਹਾ ਤੁਹਾਨੂੰ। ਇੱਥੋਂ ਪਹਾੜਾਂ ਦਾ ਵਿਊ ਦੇਖ ਸਕਦੇ ਹੋ ਤੁਸੀਂ, ਕਿੰਨਾ ਵਧੀਆ। ਆਹ ਪੌੜੀਆਂ ਜਾ ਰਹੀਆਂ ਸ਼ਾਰਟਕਟ। ਉਹ ਦੇਖੋ ਉੱਪਰੋਂ ਉੱਪਰੋਂ ਪੌੜੀਆਂ ਆ ਰਹੀਆਂ ਬਹੁਤ। ਲਓ ਭਗਤ ਜੀ, ਹੁਣ ਅਸੀਂ ਦਰਸ਼ਨ ਕਰ ਲਏ ਆ ਗਰਭ ਜੂਨ ਗੁਫਾ ਦੇ। ਇੱਥੇ ਸਾਨੂੰ 1 ਘੰਟਾ ਲੱਗਿਆ ਮੱਥਾ ਟੇਕਣ ਨੂੰ, ਤੇ ਮੱਥਾ ਟੇਕ ਕੇ ਹੁਣ ਅਸੀਂ ਵਾਪਸ ਜਾ ਰਹੇ ਹਾਂ ਕਟੜਾ। ਤੇ ਕਿਉਂਕਿ ਜਦੋਂ ਅਸੀਂ ਦਰਸ਼ਨ ਕਰਨ ਜਾਂਦੇ ਹਾਂ ਨਾ, ਤਾਂ ਉਦੋਂ ਗੁਫਾ ਦੇ ਵਿੱਚ ਫੋਨ ਅਲਾਊਡ ਨਹੀਂ ਹੈਗਾ, ਫੋਨ ਜਮ੍ਹਾਂ ਕਰਾਉਣਾ ਪੈਂਦਾ ਹੈ। ਫੋਨ, ਪਰਸ ਵਗੈਰਾ ਸਾਰਾ ਕੁਛ ਤੁਸੀਂ ਜਮ੍ਹਾਂ ਕਰਵਾ ਕੇ ਜਾ ਸਕਦੇ ਆ, ਸਿਰਫ ਇਕੱਲੇ ਦਰਸ਼ਨ ਹੀ ਕਰ ਸਕਦੇ ਆ। ਠੀਕ ਹੈ ਜੀ। ਤੇ ਬਾਕੀ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਠੀਕ ਹੈ ਜੀ। ਸੋ ਬਹੁਤ ਬਹੁਤ thank you ਤੁਹਾਡਾ। ਜੈ ਮਾਤਾ।